ਜੇ ਅਕਾਲੀ ਦਲ ਕਹਿੰਦਾ ਵੀ ਅਸੀਂ ਡਾਇਨਾਸੌਰ ਬਣ ਕੇ ਆ ਰਹੇ ਹਾਂ, ਤਾਂ ਇਸ ਦਾ ਮਤਲਬ ਲੋਕਾਂ ਨੂੰ ਖਾਣ ਵਾਸਤੇ ਆ ਰਹੇ ਹਾਂ ਇਹ।
ਕੀ ਸੁਖਬੀਰ ਸਿੰਘ ਬਾਦਲ ਨੂੰ ਡਾਇਨਾਸੌਰ ਕਿਹਾ ਜਾ ਰਿਹਾ ਜਾਂ ਫਿਰ ਸੱਚਮੁੱਚ ਡਾਇਨਾਸੌਰ ਵਾਪਸ ਆ ਰਹੇ?
ਯਾਰ, ਗੱਲਾਂ ਮਾਰਦੇ ਆ, ਕੰਮ ਕੋਈ ਇਹਨਾਂ ਨੇ ਕਰਨਾ ਨਹੀਂ ਹੈਗਾ, ਲੋਕਾਂ ਨੂੰ ਲੁੱਟਣ ਖਾਣਾ ਹੈ ਇਹਨਾਂ ਨੇ, ਤਾਂ ਡਾਇਨਾਸੌਰ ਹੀ ਕਹਿਣਗੇ ਇਹ।
ਡਾਇਨਾਸੌਰ ਤਾਂ ਹੁਣ ਸਮਾਪਤ ਹੋ ਚੁੱਕਾ, ਡਾਇਨਾਸੌਰ ਨਹੀਂ ਆ ਸਕਦਾ ਹੁਣ, ਤਾਂ ਨਾ ਹੀ ਹੁਣ ਇਹ ਬਾਦਲ ਆ ਸਕਦੇ ਆ। ਬੇਅਦਬੀਆਂ ਦੇ ਮਾਮਲੇ ਹੋਏ ਤੇ ਇਹਨਾਂ ਨੇ ਆਪ ਹੀ ਉੱਥੇ ਗੁਰਦੁਆਰੇ ਜਾ ਕੇ ਅਰਦਾਸਾਂ ਕੀਤੀਆਂ, ਭਾਈ ਜਿਨ੍ਹਾਂ ਨੇ ਕੀਤੀ ਉਹਨਾਂ ਨਾਲ ਕੱਖ ਨਾ।
2027 ਦੀਆਂ ਵਿਧਾਨ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ ਤੇ ਪੰਜਾਬ ਦੀ ਸਿਆਸਤ ਵੀ ਭਖਦੀ ਜਾ ਰਹੀ ਹੈ, ਪਰ ਇਨ੍ਹੀਂ ਦਿਨੀਂ ਪੰਜਾਬ ਦੀ ਸਿਆਸਤ ਦੇ ਵਿੱਚ ਡਾਇਨਾਸੌਰ ਬਹੁਤ ਮਸ਼ਹੂਰ ਨਜ਼ਰ ਆ ਰਿਹਾ ਹੈ। ਹਰ ਪਾਸੇ ਡਾਇਨਾਸੌਰ ਦੀ ਗੱਲ ਹੋ ਰਹੀ ਹੈ। ਅਸੀਂ ਡਾਇਨਾਸੌਰ ਦਾ ਜ਼ਿਕਰ ਤਾਂ ਕਰ ਰਹੇ ਹਾਂ ਕਿਉਂਕਿ ਸੁਖਬੀਰ ਸਿੰਘ ਬਾਦਲ ਦੀ ਇੱਕ ਤਸਵੀਰ ਸਾਹਮਣੇ ਆਈ ਸੀ ਜਿਸ ਦੇ ਵਿੱਚ ਉਹ ਡਾਇਨਾਸੌਰ ਨੂੰ ਫੜ ਕੇ ਖੜੇ ਨਜ਼ਰ ਆ ਰਹੇ ਸਨ। ਤਾਂ ਡਾਇਨਾਸੌਰ ਵਾਲੇ ਮਾਮਲੇ ਦੇ ਉੱਤੇ ਵਿਰੋਧੀ ਪਾਰਟੀਆਂ ਵੱਲੋਂ ਅਕਾਲੀ ਦਲ ਦੇ ਉੱਤੇ ਵੀ ਤੰਜ ਕੱਸੇ ਗਏ, ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਨੂੰ ਵੀ ਨਿਸ਼ਾਨਾ ਬਣਾਇਆ ਗਿਆ। ਤਾਂ ਇਹ ਡਾਇਨਾਸੌਰ ਦਾ ਜਿਹੜਾ ਮਾਮਲਾ ਇਹ ਗਰਮਾਉਂਦਾ ਜਾ ਰਿਹਾ ਹੈ। ਡਾਇਨਾਸੌਰ ਪੰਜਾਬ ਦੀ ਸਿਆਸਤ ਦੇ ਵਿੱਚ ਮਸ਼ਹੂਰ ਹੁੰਦਾ ਨਜ਼ਰ ਆ ਰਿਹਾ। ਤਾਂ ਡਾਇਨਾਸੌਰ ਕੀ ਹੈ? ਕੀ ਡਾਇਨਾਸੌਰ ਦੇ ਆਉਣ ਦੇ ਨਾਲ ਕੋਈ ਰਾਹਤ ਮਿਲਣ ਵਾਲੀ ਹੈ? ਜਿਵੇਂ ਕਿ ਕਿਹਾ ਜਾ ਰਿਹਾ ਹੈ ਵੀ ਡਾਇਨਾਸੌਰ ਆ ਰਹੇ ਨੇ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ, ਸੁਖਬੀਰ ਸਿੰਘ ਬਾਦਲ ਵਾਪਸ ਆ ਰਹੇ ਨੇ ਤੇ ਉਹਨਾਂ ਦੇ ਨਾਲ ਡਾਇਨਾਸੌਰ ਵੀ ਆਉਣਗੇ। ਆਖਿਰ ਡਾਇਨਾਸੌਰ ਦੇ ਇਸ ਮਾਮਲੇ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ ਉਹ ਕੀ ਕਹਿ ਰਹੇ ਨੇ? ਆਖਿਰ ਡਾਇਨਾਸੌਰ ਹੈ ਕੀ? ਕੀ ਸੱਚਮੁੱਚ ਡਾਇਨਾਸੌਰ ਆ ਗਏ ਜਾਂ ਫਿਰ ਇੱਕ ਇਹ ਤਸਵੀਰ ਸੀ ਜਾਂ ਫਿਰ ਇੱਕ ਸਿਰਫ ਬਿਆਨ ਸੀ? ਇਸ ਦੇ ਉੱਤੇ ਗੱਲਬਾਤ ਕਰਾਂਗੇ। ਹਾਂਜੀ ਸਰ, ਕਿਵੇਂ ਦੇਖਦੇ ਹੋ ਜਿਹੜਾ ਪੰਜਾਬ ਦੀ ਸਿਆਸਤ ਦੇ ਵਿੱਚ ਲਗਾਤਾਰ ਇਹੋ ਜਿਹੀਆਂ ਚਰਚਾਵਾਂ ਚੱਲਦੀਆਂ ਰਹਿੰਦੀਆਂ ਨੇ, ਹੁਣ ਡਾਇਨਾਸੌਰ ਕਹਿੰਦੇ ਬਹੁਤ ਮਸ਼ਹੂਰ ਹੋਇਆ ਹੈ, ਆਖਿਰ ਡਾਇਨਾਸੌਰ ਹੈ ਕੀ? ਕੀ ਸੁਖਬੀਰ ਸਿੰਘ ਬਾਦਲ ਨੂੰ ਡਾਇਨਾਸੌਰ ਕਿਹਾ ਜਾ ਰਿਹਾ ਜਾਂ ਫਿਰ ਸੱਚਮੁੱਚ ਡਾਇਨਾਸੌਰ ਵਾਪਸ ਆ ਰਿਹਾ ਹੈ?
ਅਸਲ 'ਚ ਨਾ ਪੁਰਾਣੇ ਜ਼ਮਾਨੇ ਦੇ ਵਿੱਚ ਨਾ ਡਾਇਨਾਸੌਰ ਹੋਇਆ ਕਰਦੇ ਸੀਗੇ, ਜਿਹੜੇ ਕਿ ਯਾਨੀ ਕਿ ਇਹੋ ਜਿਹੇ ਖਤਰਨਾਕ ਸੀਗੇ ਕਿ ਜੇ ਬੰਦਾ ਵੀ ਆ ਗਿਆ, ਉਹ ਬੰਦੇ ਨੂੰ ਵੀ ਝਪਟਣ ਲੱਗੇ ਮਿੰਟ ਲਾਉਂਦੇ ਸੀਗੇ ਇਹ। ਹੁਣ ਪਿਛਲੇ ਟਾਈਮ ਤੇ ਦੇਖਿਆ ਕਿ ਸੁਖਬੀਰ ਸਿੰਘ ਬਾਦਲ ਉਹਦੇ ਆ ਰਿਹਾ ਵੀ ਡਾਇਨਾਸੌਰ ਦਾ ਉਹ ਫੜਿਆ ਵਾ, ਰੱਸੀ ਫੜੀ ਵੀ ਹੈ, ਡਾਇਨਾਸੌਰ ਨੂੰ ਲਈ ਆ ਰਿਹਾ। ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਡਾਇਨਾਸੌਰ ਜਿਹੜਾ ਲੋਕਾਂ ਨੂੰ ਖਾਂਦਾ ਸੀਗਾ ਤੇ ਆਮ ਪਬਲਿਕ ਨੂੰ ਖਾਂਦਾ ਸੀਗਾ, ਤੇ ਹੁਣ ਇਹ ਡਾਇਨਾਸੌਰ ਬਣ ਕੇ ਆਉਣਗੇ ਇਹ? ਜੇ ਅਕਾਲੀ ਦਲ ਕਹਿੰਦਾ ਵੀ ਅਸੀਂ ਡਾਇਨਾਸੌਰ ਬਣ ਕੇ ਆ ਰਹੇ ਹਾਂ, ਤਾਂ ਇਸ ਦਾ ਮਤਲਬ ਲੋਕਾਂ ਨੂੰ ਖਾਣ ਵਾਸਤੇ ਆ ਰਹੇ ਹਾਂ ਇਹ। ਪਹਿਲਾਂ ਇਹ ਲੁੱਟ ਕੇ ਖਾਂਦੇ ਰਹੇ ਆਪਣੇ ਰਾਜ ਦੇ ਵਿੱਚ, ਤੇ ਹੁਣ ਇਹ ਵਿਚਾਰੇ ਪਿੱਛੇ ਬੈਠੇ ਸੀ, ਹੁਣ ਡਾਇਨਾਸੌਰ ਬਣ ਕੇ ਆ ਕੇ ਲੋਕਾਂ ਨੂੰ ਲੁੱਟਣਗੇ, ਲੋਕਾਂ ਨੂੰ ਖਾਣਗੇ ਇਹ। ਇਸ ਕਰਕੇ ਹੈ ਇਹਨਾਂ ਨੂੰ ਸੋਚ ਸਮਝ ਕੇ ਕੋਈ ਬਿਆਨ ਦੇਣਾ ਚਾਹੀਦਾ ਹੈ। ਡਾਇਨਾਸੌਰ ਤਾਂ ਹੈ ਹੀ ਨਹੀਂ, ਉਹ ਬਣਾ ਲਏ ਪਲਾਸਟਿਕ ਦੇ ਵਿੱਚ ਹਵਾ ਭਰ ਲੈਂਦੇ ਆ, ਹਵਾ ਭਰ ਕੇ ਸਗਾਣਾ ਜੀ ਦਿਖਾ ਦਿੰਦੇ ਆ, ਮੁੜ ਕੇ ਜਦ ਉਹਦੀ ਹਵਾ ਨਿਕਲ ਜਾਂਦੀ ਹੈ, ਨਾ ਡਾਇਨਾਸੌਰ ਰਿਹਾ ਨਾ ਉਹ ਸਾਲਾ ਆਪ ਰਹੇ। ਇਸ ਕਰਕੇ ਹੈ ਰਾਜਨੀਤੀ ਦੀਆਂ ਗੱਲਾਂ ਕਰੋ, ਕੋਈ ਲੋਕਾਂ ਦੀ ਡਿਵੈਲਪਮੈਂਟ ਦੀ ਗੱਲ ਕਰੋ, ਕੋਈ ਪਬਲਿਕ ਨੂੰ ਦੇਣ ਦੀ ਗੱਲ ਕਰੋ, ਕੋਈ ਚੰਗੇ ਕੰਮਾਂ ਬਾਰੇ ਕਹੋ। ਅੱਜ ਜਿਹੜੇ ਕੰਮ ਕਰ ਰਹੀ ਹੈ ਆਮ ਆਦਮੀ ਪਾਰਟੀ ਸਰਕਾਰ ਤੇ ਇਹ ਕਰ ਰਹੀ ਹੈ ਕੰਮ ਜਿਹੜੇ ਦੇਖੋ ਤੁਹਾਡੇ ਸਾਹਮਣੇ ਸੜਕਾਂ ਦਾ ਜਾਲ ਵਿਛਾਤਿਆ ਪੂਰੇ Punjab ਦੇ ਵਿੱਚ, ਕੋਈ ਸੜਕ ਇਹੋ ਜਿਹੀ ਨਹੀਂ ਰਹੂਗੀ ਜਿਹੜੀ ਨਾ ਬਣੇ। ਪੂਰੇ Punjab ਦੇ ਵਿੱਚ ਨਸ਼ਾ ਕੇਂਦਰ ਮੁਕਤ ਹੋਣ ਜਾ ਰਿਹਾ। ਪੂਰੇ Punjab ਦੇ ਵਿੱਚ ਤੁਸੀਂ ਦੇਖੋ ਯਾਨੀ ਕਿ ਮੁਹੱਲਾ ਕਲੀਨਿਕ ਖੁੱਲ੍ਹੇ ਹੋਏ ਆ ਕਿ ਜਿੱਥੇ 1 ਰੁਪਈਆ ਨਹੀਂ ਲੱਗਦਾ ਹੈਗਾ। ਯਾਰ ਗੱਲਾਂ ਮਾਰਦੇ ਆ, ਕੰਮ ਕੋਈ ਇਹਨਾਂ ਨੇ ਕਰਨਾ ਨਹੀਂ ਹੈਗਾ, ਲੋਕਾਂ ਨੂੰ ਲੁੱਟਣ ਖਾਣਾ ਇਹਨਾਂ ਨੇ, ਤਾਂ ਡਾਇਨਾਸੌਰ ਹੀ ਕਹਿਣਗੇ ਇਹ। ਲੋਕਾਂ ਨੂੰ ਲੁੱਟ ਕੇ ਪਹਿਲਾਂ ਖਾ ਗਏ, ਹੁਣ ਦੁਬਾਰਾ ਫੇਰ ਸੋਚਦੇ ਆ ਵੀ ਆਪਾਂ ਇੱਕ ਡਾਇਨਾਸੌਰ ਦੇ ਨਾਤੇ ਆਪਾਂ ਲੋਕਾਂ ਨੂੰ ਲੁੱਟ ਕੇ ਖਾ ਲਈਏ। ਤਾਂ ਕਿਸੇ ਦਾ ਕੁਝ ਸਮਾਰਨ ਨਾ ਸਮਾਰਨ, ਆਪਣਾ ਘਰ ਭਰਨੇ ਦਾ ਇਹਨਾਂ ਦਾ ਮਤਲਬ ਹੈ। ਇਸ ਕਰਕੇ ਹੁਣ ਰੋਜ਼ ਹੀ ਅੱਜ ਡਾਇਨਾਸੌਰ ਆ ਗਿਆ, ਡਾਇਨਾਸੌਰ ਆ ਗਿਆ। ਮੈਂ ਕਿਹਾ ਯਾਰ ਹੱਦੇ ਹੋ ਗਈ, ਡਾਇਨਾਸੌਰ ਨਾਲ ਦੱਸੋ ਤੁਸੀਂ ਲੋਕਾਂ ਦਾ ਕਿਆ ਭਲਾ ਕਰੋਗੇ ਜੀ ਤੁਸੀਂ?
ਠੀਕ ਹੈ। ਹਾਂਜੀ, ਕਿਵੇਂ ਦੇਖਦੇ ਹੋ ਜੀ, ਡਾਇਨਾਸੌਰ ਕਹਿੰਦੇ ਵਾਪਸ ਆ ਰਿਹਾ, ਪਰ ਰਾਜਾ ਵੜਿੰਗ ਬੀਤੇ ਦਿਨੀ ਕਹਿ ਗਏ ਵੀ ਇਹ ਤਾਂ ਪਲਾਸਟਿਕ ਦਾ ਡਾਇਨਾਸੌਰ ਆ, ਪਲਾਸਟਿਕ ਦੇ ਵੀ ਜਿਵੇਂ ਸ਼ਰਮਾ ਜੀ ਨੇ ਕਿਹਾ ਵੀ ਹਵਾ ਭਰ ਲੈਂਦੇ ਨੇ। ਕਿ ਸੱਚਮੁੱਚ ਡਾਇਨਾਸੌਰ ਆ ਰਿਹਾ ਜਾਂ ਸੁਖਬੀਰ ਸਿੰਘ ਬਾਦਲ ਨੂੰ ਲਿਆਉਣ ਦੇ ਇਹ ਯਤਨ ਨੇ ਵੀ ਤਸਵੀਰਾਂ ਵਾਇਰਲ ਕਰ ਰਹੇ ਨੇ ਸਾਰੇ ਉਹਨਾਂ ਦੇ ਚਹੇਤੇ ਨੇ ਵੀ ਡਾਇਨਾਸੌਰ ਵਾਪਸ ਆ ਗਏ?
ਇਹ ਸੁਖਬੀਰ ਸਿੰਘ ਬਾਦਲ ਨੂੰ ਵਾਪਸ ਲਿਆਉਣ ਲਈ ਉਹਨਾਂ ਦੇ ਚਹੇਤਿਆਂ ਵੱਲੋਂ ਇੱਕ ਰਚਿਆ ਗਿਆ ਪਖੰਡ ਹੈ। ਡਾਇਨਾਸੌਰ ਤਾਂ ਹੁਣ ਸਮਾਪਤ ਹੋ ਚੁੱਕਾ, ਡਾਇਨਾਸੌਰ ਨਹੀਂ ਆ ਸਕਦਾ ਹੁਣ, ਤਾਂ ਨਾ ਹੀ ਹੁਣ ਇਹ ਬਾਦਲ ਆ ਸਕਦੇ ਆ, ਅਕਾਲੀ ਸਰਕਾਰ ਨਹੀਂ ਆ ਸਕਦੀ। ਇਹ ਤਾਂ ਸਿਰਫ ਉਹਨਾਂ ਦੇ ਚਹੇਤਿਆਂ ਨੇ ਅੱਗੇ ਪਿੱਛੇ ਜਿਹੜੇ ਨਾਲ ਲੱਗੇ ਆ, ਤਾਂ ਉਹਨਾਂ ਨੇ ਇੱਕ ਸ਼ੋਸ਼ਾ ਛੱਡਿਆ ਪਬਲਿਕ ਦੇ ਵਿੱਚ ਕਿ ਹਾਂ ਵੀ ਡਾਇਨਾਸੌਰ ਆ ਰਹੇ ਆ, ਡਾਇਨਾਸੌਰ ਆ ਰਹੇ। ਤਾਂ ਜੇ ਪਹਿਲਾਂ ਇਹਨਾਂ ਨੂੰ ਕੁਦਰਤ ਨੇ ਇਨਸਾਨੀ ਜਾਮਾ ਦਿੱਤਾ, ਇਹਨਾਂ ਨੇ ਉਦੋਂ ਨਹੀਂ ਬੰਦੇ ਛੱਡੇ Punjab ਦੇ ਖਾਣ ਤੋਂ, ਲੁੱਟਣ ਤੋਂ, ਮਾਰਨ ਤੋਂ, ਕੁੱਟਣ ਤੋਂ, ਤੇ ਡਾਇਨਾਸੌਰ ਲਿਆ ਕੇ ਕੀ ਫਿਰ ਜਿਹੜੇ Punjab ਦੀ ਹੋਰ ਜਵਾਨੀ ਜਾਂ ਹੋਰ ਜੋ ਬੰਦੇ ਰਹਿੰਦੇ ਆ ਉਹਨਾਂ ਨੂੰ ਛੱਡਣਗੇ ਨਹੀਂ? ਇਹਨਾਂ ਦਾ ਮਤਲਬ ਕੀ ਹੈ? ਸਾਨੂੰ ਤਾਂ ਅੱਜ ਤੱਕ ਨਹੀਂ ਇਹ ਸਮਝ ਆਈ, ਸਾਨੂੰ ਜ਼ਿਆਦਾ ਮਤਲਬ ਸਮਝਾ ਦੇਣ ਹਾਂ ਵੀ ਡਾਇਨਾਸੌਰ ਲਿਆ ਕੇ ਕਰਨਾ ਕੀ ਹੈ ਤੁਸੀਂ? ਤੁਸੀਂ ਆਪ ਆਓ, ਚੰਗੇ ਕੰਮ ਕਰੋ। ਹੁਣ ਇਹਨਾਂ ਦੀ ਇੱਕ ਦੇਖੋ ਤੁਸੀਂ, ਹੁਣ ਜਦੋਂ ਬੇਅਦਬੀਆਂ ਦੇ ਮਾਮਲੇ ਹੋਏ ਤੇ ਇਹਨਾਂ ਨੇ ਆਪ ਹੀ ਉੱਥੇ ਗੁਰਦੁਆਰੇ ਜਾ ਕੇ ਅਰਦਾਸਾਂ ਕੀਤੀਆਂ, ਭਾਈ ਜਿਨ੍ਹਾਂ ਨੇ ਕੀਤੀ ਉਹਦੇ ਨਾਲ ਕੱਖ ਨਾ ਰਵੇ। ਇਹਨਾਂ ਦੀ ਅਰਦਾਸਾਂ ਪੂਰੀਆਂ ਹੋਈਆਂ, ਰੱਬ ਅਰਦਾਸਾਂ ਪੂਰੀਆਂ ਕਰਦਾ, ਠੀਕ ਹੈ ਨਾ? ਜਿਹੜਾ ਸ਼ਰਧਾ ਨਾਲ ਅਰਦਾਸ ਕਰਦਾ ਉਹਦੀ ਅਰਦਾਸ ਪੂਰੀ ਹੁੰਦੀ ਹੈ, ਕੋਈ ਇੱਦਾਂ ਦੀ ਗੱਲ ਨਹੀਂ। ਇਸ ਕਰਕੇ ਇਹਨਾਂ ਦਾ ਭੁਲੇਖਾ ਕਿ ਵੀ ਡਾਇਨਾਸੌਰ ਲਿਆ ਕੇ ਲੋਕਾਂ ਨੂੰ ਡਰਾ ਕੇ ਵੋਟਾਂ ਲੈ ਕੇ ਤਾਂ ਅਸੀਂ ਫੇਰ ਆ ਜਾਂਗੇ, ਇਹ ਮੇਰਾ ਖਿਆਲ ਨਹੀਂ ਹੋਣਾ, ਤਾਂ ਨਾ ਹੀ ਹੋਣਾ ਅੱਗੇ, ਨਾ ਪਹਿਲਾਂ ਕਦੇ ਹੋਇਆ।
ਠੀਕ ਹੈ। ਸ਼ਰਮਾ ਜੀ, ਮਾਘੀ ਦੇ ਮੇਲੇ ਦੇ ਸਿਆਸੀ ਕਾਨਫਰੰਸਾਂ ਹੋਈਆਂ, ਉਹਦੇ ਵਿੱਚ ਅਕਾਲੀ ਦਲ ਦੀ ਸਟੇਜ ਲੱਗੀ, ਉਹਦੇ ਵਿੱਚ ਗੋਪੀ ਭਲਾਈਆਣਾ ਆ, ਕਾਫੀ YouTube ਤੇ ਉਹ ਮਸ਼ਹੂਰ ਹੈ ਬੰਦਾ, ਉਹਦੀ ਇੱਕ ਸਪੀਚ ਸਾਹਮਣੇ ਆਈ। ਉਹ ਕਹਿੰਦਾ ਵੀ ਬਾਦਲ ਸਾਹਿਬ ਨੂੰ ਲੈ ਆਓ, ਕਬੂਤਰਾਂ ਦੀਆਂ ਬਾਜ਼ੀਆਂ ਲਵਾ ਦਾਂਗੇ, 50 ਲੱਖ ਤੋਂ ਲੈ ਕੇ 1 ਕਰੋੜ ਰੁਪਏ ਤੱਕ ਇਨਾਮ ਰੱਖਾਂਗੇ। ਕਿਵੇਂ ਦੇਖਦੇ ਹੋ ਵੀ ਪਹਿਲਾਂ ਚਲੋ ਠੀਕ ਹੈ ਕਬੱਡੀ ਕੱਪ ਹੋਇਆ ਕਰਦੇ ਸੀ, ਸਰਕਾਰ ਨੇ ਵੀ ਕਰਵਾਏ, ਇਹ ਸਰਕਾਰ ਦੇ ਵਿੱਚ ਵੀ ਖੇਡਾਂ ਵਤਨ Punjab ਦੀਆਂ ਸ਼ੁਰੂ ਕੀਤੀਆਂ ਗਈਆਂ, ਪਰ ਕਬੂਤਰਾਂ ਦੀਆਂ ਬਾਜ਼ੀਆਂ ਨੂੰ ਕਿਵੇਂ ਦੇਖਦੇ ਹੋ ਬਿਆਨ ਜਿਹੜਾ?
ਕਬੂਤਰਬਾਜ਼ੀ ਤਾਂ ਉਹ ਹੁੰਦੀ ਹੈ ਜਦ ਨਾ ਲੋਕੀ ਪੁਰਾਣੇ ਬਾਹਰ ਭੇਜਿਆ ਕਰਦੇ ਸੀਗੇ ਨਾ, ਕਿਸੇ ਤੋਂ 20 ਲੱਖ ਲੈ ਲਿਆ, ਕਿਸੇ ਤੋਂ 50 ਲੱਖ ਲੈ ਗਿਆ, 50 ਲੱਖ ਲੈ ਕੇ ਉਸ ਨੂੰ ਬਾਹਰ ਭੇਜਦੇ ਸੀਗੇ, ਉਹਨੂੰ ਕਬੂਤਰਬਾਜ਼ੀ ਕਹਿੰਦੇ ਸੀਗੇ। ਇਸ ਕਰਕੇ ਇਹ ਦੁਬਾਰਾ ਆਪਣੀਆਂ ਪੁਰਾਣੀਆਂ ਹਰਕਤਾਂ ਦੇ ਵਿੱਚ ਆਉਣ ਦੀ ਕੋਸ਼ਿਸ਼ ਕਰ ਰਹੇ ਹੈ ਵੀ ਜੇ ਸਾਡੀ ਸਰਕਾਰ ਆ ਗਈ, ਅਸੀਂ ਉਹੀ ਕਬੂਤਰਬਾਜ਼ੀ ਫੇਰ ਸ਼ੁਰੂ ਕਰ ਦਿਆਂਗੇ ਵੀ ਕਿਸੇ ਤੋਂ 50 ਲੱਖ ਲਓ, ਕਿਸੇ ਤੋਂ 20 ਲੱਖ ਲੈ ਕੇ ਬਾਹਰ ਨੂੰ ਭੇਜੋ। ਇਸ ਕਰਕੇ ਇਹ ਇਸ ਚੀਜ਼ ਨੂੰ ਭੁੱਲ ਜਾਣ, ਇੱਕ ਤਾਂ ਇਹ ਆ ਹੀ ਨਹੀਂ ਸਕਦੇ, ਇਹ ਵਰਕਾ ਫਾੜ ਦੇਣ ਤੇ ਉਸ ਦਾ ਕਹਿਣਾ ਕਿਸੇ ਸੂਰਜ ਦੂਜੇ ਪਾਸੇ ਚੜ੍ਹ ਸਕਦਾ ਪਰ ਅਕਾਲੀ ਦਲ ਨਹੀਂ ਆ ਸਕਦਾ ਹੈਗਾ। ਇਹ ਜਿਹੜਾ ਇਹਨਾਂ ਦਾ ਭੁਲੇਖਾ ਹੈ ਵੀ ਅਸੀਂ ਆ ਜਾਂਗੇ, ਨਹੀਂ, ਇਹਨਾਂ ਤਾਂ ਆਪਣੀ ਜ਼ਮਾਨਤਾਂ ਨਹੀਂ ਬਚਣੀਆਂ ਹੈਗੀਆਂ। ਇਸ ਕਰਕੇ ਵੀ ਡਾਇਨਾਸੌਰ ਜਾਂ ਜਿਹੜੇ ਇਸ ਗਾਣਾ ਕਬੂਤਰਬਾਜ਼ੀ ਹੈ, ਹੁਣ ਵਿਚਾਰੇ ਇਹੋ ਜਿਹੇ ਛੋਛੇ ਛੱਡ ਕੇ ਆਪਣਾ ਮਨ ਨੂੰ ਪਰਚਾਵਾ ਦੇ ਲੈਂਦੇ ਆ, ਇਹ ਸ਼ਾਮ ਨੂੰ ਉਸ ਪਰਚਾਵਾ ਦੇ ਕੇ ਸਵੇਰ ਸੋ ਜਾਂਦੇ ਜੀ।
ਨਹੀਂ, ਸੀਐਮ ਮਾਨ ਨੇ ਕਿਹਾ ਸੀ ਵੀ ਡਾਇਨਾਸੌਰ ਆ ਸਕਦੇ ਨੇ ਪਰ ਅਕਾਲੀ ਦਲ ਨਹੀਂ ਆ ਸਕਦਾ, ਤੇ ਉਹ ਫਿਰ ਡਾਇਨਾਸੌਰ ਦੀ ਉਹ ਫੋਟੋ ਲਿਆ ਕੇ ਦੱਸ ਰਹੇ ਨੇ ਵੀ ਡਾਇਨਾਸੌਰ ਆ ਗਏ ਜੀ।
ਨਹੀਂ, ਮੈਂ ਤਾਂ ਕਹਿੰਦਾ ਨਹੀਂ, ਡਾਇਨਾਸੌਰ ਤਾਂ ਮੈਂ ਦੱਸੇ ਪਲਾਸਟਿਕ ਦੇ ਆ, ਹਵਾ ਭਰ ਕੇ ਲਿਆਉਂਦੇ ਆ ਉਹ। ਅੱਜ ਕੱਲ੍ਹ ਤੁਸੀਂ ਜਦ ਵਿੱਚ ਮਰਜ਼ੀ ਹਵਾ ਭਰ ਲਓ ਤੇ ਹਵਾ ਭਰ ਕੇ ਲਿਆਓ, ਹਵਾ ਭਰ ਕੇ ਡਾਇਨਾਸੌਰ ਬਣਾ ਲੈਣਾ, ਹਵਾ ਭਰ ਕੇ ਲਿਆਉਂਦੇ ਆ, ਉਹ ਰੱਸੀ ਜੀ ਫੜ ਕੇ ਫੇਸਬੁੱਕ ਤੇ ਦਿਖਾ ਕੇ ਫੇਰ ਆਪਣੇ ਘਰ ਨੂੰ ਚਲੇ ਜਾਂਦੇ ਆ।
ਤੁਹਾਡੇ ਕਹਿਣ ਦਾ ਭਾਵ ਇਹ ਵੀ ਇੱਕ ਪਲਾਸਟਿਕ ਦੀ ਫੋਟੋ ਤਿਆਰ ਕੀਤੀ ਗਈ, ਉਹ ਡਾਇਨਾਸੌਰ ਬਣਾਇਆ ਗਿਆ ਤੇ ਸੀਐਮ ਦੇ ਜਿਹੜਾ ਬਿਆਨ ਸੀ ਉਹਨੂੰ ਦਿਖਾਇਆ ਗਿਆ ਵੀ ਡਾਇਨਾਸੌਰ ਤਾਂ ਆ ਗਏ।
ਹਾਂ, ਉਹ ਮੈਂ ਤੁਹਾਨੂੰ ਦੱਸਿਆ ਵੀ ਉਹ ਜੇ ਹਵਾ ਭਰ ਕੇ ਦਿਖਾ ਦਿੰਦੇ ਆ ਵੀ ਉਹਨੂੰ ਦਿਖਾਉਣਾ ਚਾਹੁੰਦੇ ਭਗਵੰਤ ਮਾਨ ਨੂੰ ਵੀ ਦੇਖੋ ਜੀ ਡਾਇਨਾਸੌਰ ਆ ਗਿਆ, ਡਾਇਨਾਸੌਰ ਉਹਦਾ ਕਹਣਾ ਜੀ ਹੁਣ ਇਹ ਕਰੂਗਾ ਜੀ ਡਾਇਨਾਸੌਰ ਉਹ ਕਰੂਗਾ। ਮੈਂ ਤੁਹਾਨੂੰ ਦੱਸਦਾ ਕਿਹੜੀਆਂ ਗੱਲਾਂ 'ਚ ਪੈ ਗਏ ਉਹ। ਕੋਈ ਡਿਵੈਲਪਮੈਂਟ ਦੀ ਗੱਲ ਕਰ ਲਓ, ਕੋਈ ਚੰਗੇ ਕੰਮਾਂ ਦੀ ਗੱਲ ਕਰ ਲਓ, ਆ ਬੇਅਦਬੀਆਂ ਕਰਾ ਕਰਾ ਕੇ ਤੁਸੀਂ ਨਾਸ ਮਾਰਤਿਆ। ਆ ਹੁਣ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਪੀੜ ਜਿਹੜੇ ਗਏ ਹੋਏ ਵੇ ਸੀਗੇ, ਲੱਭਦੇ ਜੀ ਉਹਨਾਂ ਨੇ ਜੀ ਲੱਭਦੇ। ਨੰਬਰ 2 ਇਹ ਕਹਿੰਦੇ ਵੀ ਕਹਣਾ ਵੀ ਅਸੀਂ ਜੇ ਤੁਸੀਂ ਬੰਦਿਆਂ ਨੂੰ ਸਜ਼ਾ ਦੇ, ਰਾਤੀ ਮੈਂ ਸੁਣ ਰਿਹਾ ਸੀਗਾ ਵੀ ਅਸੀਂ ਸਜ਼ਾਵਾਂ ਦੇਤੀਆਂ, ਸਜ਼ਾਵਾਂ ਦੇਤੀਆਂ, ਤੁਸੀਂ ਉਹ ਬਰਾਮਦ ਕਿਉਂ ਨਾ ਕਰੇ ਜੀ? ਹੁਣ ਵੀ ਤਾਂ ਬਰਾਮਦ ਹੋਏ ਆ। ਇਸ ਕਰਕੇ ਹੈ ਇਹਨਾਂ ਨੂੰ ਤਾਂ ਜਿਹੜਾ ਕਹਿੰਦਾ ਰੱਬ ਦੀ ਉਹ ਮਾਰ ਹੈ। ਇਹ ਗੋਸਲ ਸਾਹਿਬ ਨੇ ਜਿੱਦਾਂ ਕਿਹਾ ਹੈ ਵੀ ਇਹਨਾਂ ਨੇ ਕਿਹਾ ਸੀਗਾ ਵੀ ਜੇ ਅਸੀਂ ਕੋਈ ਮਾੜਾ ਕੰਮ ਕਰਿਆ ਵੀ ਸਾਡਾ ਕੱਖ ਨਾ ਰਹੇ, ਅੱਜ ਉੱਥੇ ਹੀ ਆ ਗਏ, ਕਿਆ ਰਹਿ ਗਿਆ ਜੀ? ਕੱਖ ਨਹੀਂ ਰਿਹਾ ਹੈਗਾ। ਉਹਦੀ ਡਾਂਗ ਬਹੁਤ ਤਕੜੀ ਹੈ, ਬੰਦੇ ਦੀ ਡਾਂਗ ਤੋਂ ਬਚ ਜਾਂਦਾ, ਲੇਕਿਨ ਪਰਮਾਤਮਾ ਦੀ ਡਾਂਗ ਤੋਂ ਕਦੇ ਕੋਈ ਨਹੀਂ ਬਚਿਆ।
ਅਸੀਂ ਗੱਲਬਾਤ ਕੀਤੀ ਹੈ ਲੋਕਾਂ ਨਾਲ, ਕਿਉਂਕਿ ਡਾਇਨਾਸੌਰ ਦੀ ਫੋਟੋ ਸੁਖਬੀਰ ਸਿੰਘ ਬਾਦਲ ਦੇ ਨਾਲ ਜਿਹੜੀ ਹੈ ਉਹ ਰੱਸੀ ਫੜੀ ਖੜ੍ਹਿਆ, ਉਹ ਕਾਫੀ ਵਾਇਰਲ ਹੋਈ, ਜਿਸ ਤੋਂ ਬਾਅਦ ਕਾਫੀ ਤੰਜ ਵੀ ਉਹ ਫੋਟੋ ਦੇ ਉੱਤੇ ਕੱਸੇ ਗਏ। ਕਾਂਗਰਸ ਹੋਵੇ ਜਾਂ ਭਾਜਪਾ ਹੋਵੇ ਜਾਂ ਫਿਰ ਆਮ ਆਦਮੀ ਪਾਰਟੀ ਦੇ ਲੀਡਰ ਹੋਣ, ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੀ ਇਸ ਫੋਟੋ ਦੇ ਉੱਤੇ ਤੰਜ ਕੱਸੇ ਅਤੇ ਆਖਿਆ ਗਿਆ ਕਿ ਇਹ ਪਲਾਸਟਿਕ ਦਾ ਡਾਇਨਾਸੌਰ ਬਣਾਇਆ ਹੋਇਆ, ਇਹਦੇ ਵਿੱਚ ਹਵਾ ਭਰ ਲਈ ਜਾਂਦੀ ਹੈ ਤੇ ਸ਼ਾਮ ਨੂੰ ਉਹਦੀ ਹਵਾ ਨਿਕਲ ਜਾਂਦੀ ਹੈ। ਇਸੇ ਤਰ੍ਹਾਂ ਅਕਾਲੀ ਦਲ ਦੀ ਵੀ ਹਵਾ ਜਿਹੜੀ ਨਿਕਲ ਚੁੱਕੀ ਹੈ। ਲੋਕ ਹੁਣ ਅਕਾਲੀ ਦਲ ਨੂੰ ਪੰਜਾਬ ਦੇ ਵਿੱਚ ਮੂੰਹ ਨਹੀਂ ਲਾਉਣਗੇ, ਕਿਉਂਕਿ ਬਹੁਤ ਅਜਿਹੇ ਮੁੱਦੇ ਨੇ ਜਿਨ੍ਹਾਂ ਦੇ ਕਰਕੇ ਅਕਾਲੀ ਦਲ ਦਾ ਲੋਕਾਂ ਦੇ ਨਾਲੋਂ ਨਾਤਾ ਜਿਹੜਾ ਟੁੱਟ ਗਿਆ, ਕਿਉਂਕਿ ਪੰਥ ਦੀ ਗੱਲ ਕਰਨ ਵਾਲੀ ਪਾਰਟੀ ਦੀ ਜਿਹੜੀ ਸਰਕਾਰ ਸੀ ਜਦੋਂ ਅਕਾਲੀ ਦਲ ਦੀ, ਉਦੋਂ ਬੇਅਦਬੀਆਂ ਹੁੰਦੀਆਂ ਨੇ ਤਾਂ ਉਹ ਹਜੇ ਲੋਕ ਭੁੱਲੇ ਨਹੀਂ। ਤਾਂ ਹੁਣ ਡਾਇਨਾਸੌਰ ਵਾਲੀ ਫੋਟੋ ਨੇ ਸਿਆਸਤ ਜ਼ਰੂਰ ਗਰਮਾ ਦਿੱਤੀ, ਪਰ ਡਾਇਨਾਸੌਰ ਦੀ ਵੀ ਹਵਾ ਕੱਢਦੇ ਲੋਕ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਗੋਲਡੀ ਦੇ ਨਾਲ ਤੇਜਿੰਦਰ ਚੰਦੀ ਦਾ ਅਨਮਿਊਟ ਮੋਹਾਲੀ।